Hello guys, welcome back to my new vlog. RV ARORA channel ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਬਹੁਤ ਖੁਸ਼ ਹੋਵੋਗੇ ਤੇ ਕਰਦੇ ਹਾਂ ਅੱਜ ਦਾ ਆਪਾਂ ਵਲੌਗ ਸ਼ੁਰੂ। ਤੇ ਟਾਈਮ ਹੋ ਗਿਆ ਸਵੇਰ ਦੇ 9:30। ਫਟਾਫਟ ਨਹਾ ਕੇ, ਤਿਆਰ ਸ਼ਿਆਰ ਹੋ ਕੇ, ਉਧਰ ਬਾਬਾ ਜੀ ਨੂੰ ਮੱਥਾ ਟੇਕ ਕੇ ਆਪਾਂ ਜੋਤ ਜੋਤ ਕਰ ਲਈ ਹੁਣ। ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਆਪਣੇ ਮਹਿਮਾਨਾਂ ਨਾਲ। ਸਾਡੀ ਮਾਤਾ ਵੀ ਆ ਗਈ ਇੱਧਰ ਝਾਤੀ ਮਾਰਨ ਲਈ। ਚਲੋ ਬੋਲੋ ਹੈਲੋ। ਹੈਲੋ ਬੋਲੋ, ਹੈਲੋ।
ਹੈਲੋ। Hello guys.
ਓ ਮਾਈ ਗੌਡ, ਪਹਿਲਾਂ ਤਾਂ ਬੋਲਣਾ ਨਹੀਂ, ਜਦੋਂ ਬੋਲਣਾ ਤਾਂ ਇੱਕੋ ਵਾਰੀ ਬੋਲਣਾ ਫਿਰ। ਇੱਧਰ ਬਣਨ ਲੱਗੀ ਚਾਹ, ਨੇਸਤੀ ਭਰੀ ਮੇਰੀ ਘਰ ਵਾਲੀ। ਓ ਮਾਈ ਗੌਡ।
ਬਾਹਰ ਆ ਮੈਂ।
ਬਾਹਰ ਆ ਮੈਂ। ਪਹਿਲਾਂ ਕਹਿ ਦੋ, ਕਹੀਦਾ ਹੈਲੋ ਗਾਇਸ ਸਾਰੇ ਨੂੰ।
ਹੈਲੋ ਗਾਇਸ ਸਾਰਿਆਂ ਨੂੰ, ਮੈਂ ਬਿਮਾਰ ਆ।
ਮੈਂ ਬਿਮਾਰ ਆ। ਇੱਧਰ ਬਣ ਗਈ ਸਵੇਰੇ ਸਵੇਰੇ ਚਾਹ, ਕੁੱਕਰ ਠੋਕ ਕੇ।
ਬਿਮਾਰ ਤੋਂ ਵੀ ਦੇਖ ਲਓ ਕੰਮ ਕਰਾਉਂਦੇ ਆ।
ਅੱਛਾ, ਉੱਚੀ ਬੋਲ ਫੇਰ ਮਾੜਾ।
ਬਿਮਾਰ ਤੋਂ ਵੀ ਕੰਮ ਕਰਵਾਉਂਦੇ ਆ।
ਅੱਛਾ।
ਯੈਸ, ਪਹਿਲਾਂ ਝਾੜੂ ਪੋਚਾ ਕਰਵਾਇਆ, ਹੁਣ ਚਾਹ ਬਣਵਾਉਂਦੇ, ਫੇਰ ਕਹਿੰਦੇ ਰੋਟੀ ਬਣਾਓ।
ਅੱਛਾ। ਇਹ ਨੂੰਹ ਬਹੁਤ ਕੰਮ ਖਰਾਬ ਕਰਦੀ ਆ।
ਲੈ, ਸੱਚੀ ਬਣਦੀ ਆ ਕਿਸੇ ਤੋਂ ਗੋਲ? ਕਿਸੇ ਨੂੰ ਬੇਲਣੀ ਨਹੀਂ ਆਉਂਦੀ।
ਗੋਲ ਗੋਲ।
ਏਦਾਂ ਏਦਾਂ ਬੇਲਦੇ ਤੁਸੀਂ, ਹਲਵਾਈਆਂ ਵਾਂਗੂ ਚੱਕ ਚੱਕ ਕੇ।
ਲੈ, ਇੱਥੇ ਪੂੜੀਆਂ ਬਣ ਗਈਆਂ। ਲੈ, ਬਣ ਗਈ, ਰੋਟੀ ਬਣ ਗਈ।
ਆਹੀ ਪੂਰੀ ਗੋਲ ਦਿਖਾ ਦਿਓ ਫੇਰ ਅੱਜ ਫੇਰ ਵੀਡੀਓ 'ਚ। ਹਾਂ। ਨਾਲੇ ਮੇਰੀ ਰੈਸਪੀਆਂ ਦੇਖ ਕੇ ਤਾਂ ਲੋਕਾਂ ਨੂੰ ਪਤਾ ਲੱਗ ਹੀ ਹੋਣਾ ਮੈਂ ਕਿੱਡੀ ਕੁ ਸ਼ੈਫ ਹੈਗੀ ਆ।
ਓ ਮਾਈ ਗੌਡ। ਚਮਚਾ ਚਾਹ, ਖੜਾ ਚਮਚ।
ਖੜਾ ਚਮਚ ਆ।
ਹਾਂ, ਉਹੀ ਲੱਗਦੀ ਹੈ ਵੈਸੇ। ਹਾਂ, ਖੜਾ ਚਮਚ ਚਾय। ਆ ਲੋ, ਮਿਲੋ ਸਾਡੇ ਮਹਿਮਾਨਾਂ ਨੂੰ। ਆ ਸਾਡੀ ਮਾਸੀ ਕਮ ਦੀਦੀ। ਇੱਧਰ ਕੱਲਾ ਮਾਸੜ ਹੈ। ਅਸੀਂ ਜੀਜੂ ਨਹੀਂ ਕਹਿਣਾ, ਫੀਲਿੰਗ ਚੱਕ ਲੈਂਦੇ ਆ ਜੀਜੂ ਵਾਲੀ। ਇਹ ਸਾਡਾ ਪਾਪਾ। ਚਲੋ।
ਹਾਂਜੀ।
ਹਾਂਜੀ।
ਕੀ ਹਾਲ ਚਾਲ ਹੈ?
ਅੱਛਾ।
ਪ੍ਰੋਗਰਾਮ ਵਧੀਆ ਹੁੰਦਾ ਤੁਹਾਡਾ?
ਸਾਡਾ ਵਾ, ਉਹਨਾਂ ਦਾ ਕਿਹੜਾ ਪ੍ਰੋਗਰਾਮ ਆ? ਆਹ। ਉਹ ਫਿਰ ਸਾਂਢੂ ਨੂੰ ਜੱਫੀ ਪਾ ਕੇ ਮਿਲੇ ਕਿ ਨਹੀਂ?
ਸਾਂਢੂ ਤਾਂ ਯਾਰ ਸੁਸਤ ਜਿਹਾ ਹੀ ਰਹਿੰਦਾ।
ਅੱਛਾ, ਸਹੀ ਹੈ। ਕੱਲੇ ਕੱਲੇ ਬੁਰਸ਼ ਕਰਨ ਚੱਲੇ।
ਕੱਲੇ ਕੱਲੇ, ਤੈਨੂੰ ਨਾਲ ਲੈ ਕੇ ਜਾਣਾ।
ਇਹ ਸਾਡੇ ਨਾ ਉਹ ਆ, ਕੀ ਕਹਿੰਦੇ ਹੁੰਦੇ ਆ, ਉਹ ਰਹਿਣੀ, ਕੀ ਨਾਂ ਲੈਂਦੇ ਹੁੰਦੇ ਆਪਾਂ?
ਉਹ ਲਵ ਕਵਰ ਕਪਲ ਕੇ ਕਿਹੜਾ ਕਪਲ ਹੁੰਦਾ ਸੀ? ਲਵ ਬਰਡਸ। ਇਹ ਲਵ ਬਰਡਸ ਸਾਡਾ ਮਾਸੀ ਮਾਸੜ। ਹੋਰ ਸੁਣਾਓ ਫਿਰ?
ਪਹਿਲਾਂ ਰਜਨੀ ਨੂੰ ਪੁੱਛਦਾ, ਉਹ ਵੀ ਵਿੱਚ ਹੀ ਆ ਜਾਣਾ।
ਨਜ਼ਾਰੇ ਆ। ਆ ਗਏ ਆ ਰਹੇ ਆ। ਕੋਈ
ਬੁਰਸ਼ ਪਾਣੀ ਬੁਰਸ਼ ਬੁਰਸ਼ ਕਰ ਲਿਆ?
ਹੈਂ?
ਇਹ ਬੁਰਸ਼ ਆਪ ਕੀਤਾ।
ਮੇਰੇ ਤਾਂ ਮੂੰਹ 'ਚ ਦੰਦ ਨਹੀਂ, ਮੈਂ ਬੁਰਸ਼ ਕਿੱਥੇ ਕਰਨਾ?
ਤੇ ਵੋਟਾਂ ਦਾ ਕਰ ਲਿਆ ਕਰੋ।
ਤੜਕੇ ਉੱਠ ਕੇ,
ਵੋਟਾਂ 'ਚ ਦੰਦ ਕੱਢ ਦੋ ਖੇਤ ਖਰਚ ਕੇ।
ਆਹੋ, ਸ਼ਾਇਦ ਮੁੜ ਕੇ ਦਾਦੀ ਅੱਗ ਪੈਣਾ।
ਤੜਕੇ ਉੱਠ ਕੇ ਚਾਹ ਪੀ ਲਈਏ।
ਆਹ, ਦੇਖਿਆ,
ਦੰਦ ਤਾਂ ਉੱਤੇ ਜਾ ਕੇ ਉੱਗਣਗੇ ਹੁਣ।
ਹਜੇ ਤਾਂ ਆਪਾਂ ਥੱਲੇ ਆ, ਇਹ ਥੱਲੇ ਵਾਲੀਆਂ ਗੱਲਾਂ ਕਰੋ।
ਨਾ ਵਿਚਾਰਾ ਵਕਤ ਚ ਰਿਹਾ ਆ।
ਉਹ ਫੇਰ ਸੰਧੂ ਨੂੰ ਦੇਖ ਕੇ ਕੋਈ ਗਾਣਾ ਚੇਤੇ ਆਉਂਦਾ ਕਿ ਨਹੀਂ ਅੱਜ?
ਬੁਰਸ਼ ਕਰਕੇ ਹੀ ਗੱਲ ਲੱਗੂ, ਬੋਣ ਆਵੇ।
ਆਹ, ਓਹੋ, ਸੰਧੂ ਵਿਚਾਰਾ ਸ਼ਰਮੀਲਾ ਜਿਹਾ ਵਾ ਹਜੇ।
ਚਲ ਆਇਓ ਫਿਰ। ਬਸ ਤੁਸੀਂ ਬ੍ਰਸ਼ ਕਰਕੇ ਚਾਹ ਪੀਣੀ ਹੈ ਨਾ?
ਹਾਂ,
ਬੁਰਸ਼ ਕਰ ਲਿਆ? ਕਰ ਲਿਆ?
ਨਹੀਂ ਕਰਨਾ ਹਜੇ।
ਨਹੀਂ ਕਰਨਾ।
ਮਾਤਾ,
ਕੌਣ ਆਇਆ
ਸੋਨੀ ਮਾਸੀ ਚਾਹ ਫਿੱਕੀ ਪੀਂਦੇ ਆ?
ਘੱਟ ਮਿੱਠੇ ਆ।
ਫਿਰ ਏਦਾਂ ਕਰਿਓ, ਦੁੱਧ ਪਾ ਦਿਓ ਵਿੱਚ।
ਦੁੱਧ ਪਾ ਦਿੰਦੇ ਸੀ।
ਉਹਨਾਂ ਹਜੇ ਠਹਿਰ ਕੇ ਆਉਣਾ ਹੈ, ਫਿਰ ਠਹਿਰ ਕੇ ਹੀ ਪਾ ਕੇ ਦੂੰਗੀ, ਫਿਰ ਬ੍ਰਸ਼ ਕਰਨਾ ਹੈ।
ਆਹੋ, ਕੋਈ ਨਹੀਂ।
ਤੁਸੀਂ ਪੀ ਲਓ ਯਾਰ ਜਲਦੀ ਫਿਰ।
ਹੁਣ?
ਜਨਾਨੀ ਬੰਦੇ ਨੂੰ ਬਦਨਾਮ ਕਰਨ ਲੱਗੀ ਪਈ ਐ।
ਓ ਮਾਈ ਗੋਡ।
ਇਹ ਪਤਾ ਨਹੀਂ ਨਾ ਲੱਗਦਾ ਵੀ ਮੇਰੇ ਬੱਚਿਆਂ ਵਰਗੀ ਹੈ।
ਉਹ ਮੈਂ ਕਿਹੜਾ ਉਹਨੂੰ, ਇਹ ਤਾਂ ਗਾਣਾ ਹੈ।
ਗਾਣੇ ਹੋਰ ਬੜੇ ਆ, ਕੋਈ ਚੱਜ ਦਾ ਗਾਓ, ਗੱਲ ਲੱਗ ਜਾ ਸਾਲੀਏ। ਸਾਨੂੰ ਹੀ ਚੰਗਾ ਮਿਲਿਆ ਹੋਇਆ ਜਿਹੜਾ ਵਿਚਾਰਾ ਕੁਛ ਕਹਿੰਦਾ ਨਹੀਂ।
ਉਹ ਮੈਂ ਸਾਲੀ ਨੂੰ ਓਦਾਂ ਪਿਆਰ ਨਾਲ।
ਇੱਕ ਮੇਰੀ ਘਰ ਵਾਲੀ ਨੂੰ ਕਿਹਾ ਕਿ ਠੀਕ ਆ ਨਾ,
ਇਹ ਸਾਡਾ ਇਹ ਮਾਸੜ ਸਾਡਾ ਸਾਊ ਆ ਨਾ।
ਕਹਿ ਤਾਂ ਦਿੱਤਾ ਤੇਰਾ ਸਿੱਧਰਾ ਜਿਹਾ ਘਰ ਵਾਲਾ ਨਹੀਂ।
ਇਹ ਸਾਊ ਕਾ ਮਾਸੜ ਆ ਸਾਡਾ।
ਗੋਬਿੰਦ ਨੂੰ ਵੇਖ ਕੇ ਵੀ ਏਦਾਂ ਹੀ ਕਹਿੰਦਾ, ਉਹ ਵੀ ਨਹੀਂ ਵਿਚਾਰਾ ਕੁਛ ਕਹਿੰਦਾ।
ਤਾਈਓ ਤਾਈਓ ਟੀਚਰਾਂ ਹੋ ਜਾਂਦੀਆਂ।
ਯਾਰ, ਆਪਾਂ ਹੱਸ ਖੇਡ ਕੇ ਜਦ ਦੁਨੀਆ ਤੋਂ ਜਾਣਾ ਹੈ। ਕਿਉਂ ਬਈ ਸੰਧੂ ਸਾਹਿਬ?
ਅੱਛਾ।
ਬਾਕੀ ਜਣਾ।
ਨਹੀਂ ਗੱਲ ਨਹੀਂ, ਜੇ ਆਪਦੀ ਘਰ ਵਾਲੀ ਨੂੰ ਕੋਈ ਕੁਛ ਕਵੇ ਫੇਰ ਤਾਂ ਕਹਿਣਾ ਮੈਂ ਪਾੜ ਦਿਆਂਗਾ, ਫੇਰ ਏਦਾਂ ਬੋਲਦਾ।
ਮੇਰੇ ਘਰ ਵਾਲੀ ਵੀ ਸੰਧੂ ਕਹਿੰਦੇ ਹੀ ਹੋਣੇ ਆ।
ਕੋਈ ਨਹੀਂ ਕਹਿੰਦੇ, ਅਗਲੇ ਮੱਥਾ ਟੇਕਦੇ ਆ ਕੇ।
ਹਾਂ।
ਸਾਰੇ ਟੇਕਦਾ, ਸਾਲੀਆਂ ਨੂੰ ਹੀ ਕੋਈ ਟੇਕਦਾ।
ਮੱਥਾ ਟੇਕਦੇ। ਜਿਹੜੇ ਛੋਟੇ ਸਾਂਢੂ ਆ ਨਾ, ਪੈਰੀ ਹੱਥ ਲਾਉਂਦੇ ਵੱਡਿਆਂ ਦੇ।
ਨਹੀਂ ਲਾਉਂਦੇ।
ਨਹੀਂ, ਉਹ ਵੱਡੀਆਂ ਸਾਲੀਆਂ ਤੇ ਲਾ ਦਿੰਦੇ, ਸਾਂਢੂਆਂ ਨਾਲ ਕੋਈ ਨਹੀਂ ਲਾਉਂਦਾ ਹੁੰਦਾ।
ਸਾਡੇ ਸ਼ਰੀਕ ਹੁੰਦੇ ਆ, ਕੋਈ ਨਹੀਂ ਲਾਉਂਦਾ ਹੁੰਦਾ।
ਸਾਂਢੂ ਕੌਣ ਨਹੀਂ ਹੁੰਦਾ।
ਆ ਆ ਇਹ ਤਾਂ ਸਾਲੀ ਦੇ ਵੀ ਨਹੀਂ ਲਾਉਂਦਾ ਕਦੀ।
ਹੈ। ਆਪਾਂ ਏਦਾਂ ਨਹੀਂ ਬਖਸ਼ੀਦਾ।
ਇਹ ਆ ਗਈ ਇਹ ਮੇਰੀ ਸਾਲੀ ਆ ਗਈ ਜੀ।
ਚਲ।
ਸਾਲੀ ਕੰਮ ਬੇਟੀ।
ਬੁਰਸ਼ ਕਰਕੇ ਆਈ ਹੈ।
ਹੈਂ, ਗੱਲ ਲੱਗ ਜਾ।
ਤੇ ਹੁਣ ਮੈਂ
ਮੈਂ ਨਹੀਂ ਲੱਗਦੀ।
ਚਾਹ ਪੀਏ ਜੀ।
ਨਹੀਂ, ਪਿਓ ਧੀ ਗੱਲ ਲੱਗਦੇ ਹੁੰਦੇ ਆ ਨਾ। ਹਾਂ, ਡੈਡੀ ਕਹਿ ਕੇ ਲੱਗ ਜਾ।
ਹੈਗੇ ਡੈਡੀ, ਇਹ ਸ਼ਰਮ ਨਹੀਂ ਆਉਂਦੀ ਇੰਨੀ ਗੱਲ ਕਹਿ ਕੇ ਇਹਨਾਂ ਨੂੰ।
ਇਹਨੂੰ ਥੋੜਾ ਕਿਹਾ ਮੈਂ ਗੱਲ ਲੱਗਦਾ ਸਾਲੀ।
ਆ ਤੁਹਾਡੀ ਦੂਜੀ ਵੋਟੀ ਨੂੰ ਗਿਆ।
ਉਹ ਬਬਲੀ ਨੂੰ ਕਿਹਾ, ਬਬਲੀ ਨੂੰ।
ਆਹ ਵਾਲੇ ਨੂੰ, ਆਹ ਵਾਲੇ ਨੂੰ ਨਹੀਂ ਗਿਆ, ਦੂਜੀ ਵੋਟੀ ਨੂੰ ਗਿਆ ਤੁਹਾਡੀ ਨੂੰ।
ਹਾਏ ਹਾਏ, ਬਬਲੀ ਨੇ ਤਾਂ ਸ਼ੁਰੂ ਤੋਂ ਹੀ ਆਖਾ।
ਬਬਲੀ ਸੋਹਣੀ ਬਹੁਤ ਸੀ ਨਾ,
ਹਾਂ, ਹੁਣ
ਤਾਂ ਕਰਕੇ।
ਇਹ ਦੋਵੇਂ ਸਾਂਢੂ ਬਿੱਲੂ ਉਹਨੂੰ ਗੋਬਿੰਦ ਨੂੰ ਸਤਾ ਮਾਰਦੇ ਸੀ, ਸਤਾ।
ਆਏ
ਉਹ ਇੱਕ ਵਾਰੀ ਨਾ ਅਸੀਂ ਗਏ ਉੱਥੇ,
ਆਏ ਹਾਏ, ਸਟੋਰੀ ਸੁਣਾਓ ਸੂਰੀ ਸਾਰੀ ਹੁਣ।
ਮੈਂ ਕਿਹਾ ਗੋਬਿੰਦ ਸਵੇਰੇ ਗੱਡੀ ਬੱਸ ਕਿੰਨੇ ਵਜੇ ਜਾਂਦੀ ਆ? ਕਹਿੰਦਾ ਕਿਉਂ? ਮੈਂ ਕਿਹਾ ਮੈਂ ਬਬਲੀ ਨੂੰ ਲੈ
ਨਹੀਂ, ਉਹ ਕਹਿੰਦਾ 5 ਵਜੇ ਜਾਊ। ਉਹ ਕਹਿੰਦਾ ਕੀ ਹੋਇਆ, ਤੁਸੀਂ ਇੰਨੀ ਸਵਖਤੇ ਜਾਣਾ? ਕਹਿੰਦਾ ਨਹੀਂ, ਸਵਖਤੇ ਨਹੀਂ ਜਾਣਾ, ਮੈਂ ਬਬਲੀ ਨੂੰ ਲੈ ਕੇ ਭੱਜਣਾ। ਉਹ ਵਿਚਾਰਾ ਸਾਰੀ ਰਾਤ ਸੁੱਤਾ ਹੀ ਨਹੀਂ, ਐ ਸਿਰ ਥੱਲੇ ਬਾਹਰ ਰੱਖ ਕੇ ਆਰਾਮ ਨਾਲ ਪਿਆ ਰਿਹਾ। ਮਿੰਟ ਬਾਅਦ ਉੱਠ ਕੇ ਗੇਟ ਵੱਲ ਦੇਖੇ ਵੀ ਕਿਤੇ ਭੱਜ ਤਾਂ ਨਹੀਂ ਚੱਲੇ। ਇਹਨਾਂ ਨੇ ਬੜਾ ਦੁਖੀ ਕੀਤਾ ਸੀ ਉਹਨੂੰ।
ਹਾਂਜੀ ਬਾਬਾ ਜੀ, ਕਿੱਦਾਂ?
ਚਲੋ ਹੁਣ ਚਾਹ ਪਾਣੀ ਪੀਓ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਚਲੋ ਆਜੋ ਆਪਾਂ ਚਾਹ ਪੀਏ, ਨਾਲ ਖਾਈਏ ਛੋਲੇ। ਛੋਲੇ ਹੈ ਪਿੰਨੀ ਵੀ ਦੇ ਦੋ, ਪਿੰਨੀ ਖਾ ਲਾਂਗੇ।
ਪਿੰਨੀ ਖਾ ਲਈ ਤੁਸੀਂ? ਪਿੰਨੀ ਖਾ ਲਈ?
ਲੈ ਛੋਲੇ, ਗੁੜ ਵਾਲੇ ਛੋਲੇ ਬੜੇ ਸਵਾਦ ਲੱਗਦੇ ਆ। ਦੇਖੋ ਵਾਓ, ਇਹ ਸਾਡਾ ਮਾਸਾ ਲਿਆਏ, ਮਾਸਾ ਲਿਆਇਆ, ਅਸੀਂ ਖਾ ਲਏ।
ਉਹਨਾਂ ਨੇ ਮੈਨੂੰ ਲੱਗਦਾ ਦੋ ਦਾਣੇ ਦਿੱਤੇ ਕਿ ਨਹੀਂ ਦਿੱਤੇ, ਅਸੀਂ ਰਾਤ ਦੇ ਝੰਬੇ ਪਏ ਆ।
ਚੱਲ ਕੋਈ
ਮਾਸਾ ਕਹਿਣਾ ਅੱਗੇ ਤੋਂ ਨੀ ਲੈ ਕੇ ਜਾਣੀ ਚੀਜ਼, ਪਰ ਸਵਾਦ ਬੜੀ ਆ ਹਨਾ।
ਖਾਓ।
ਮੈਂ ਨਹੀਂ ਖਾਣੀ,
ਕਿਉਂ? ਅੱਛਾ,
ਮੇਰਾ ਢਿੱਡ ਦੁਖ।
ਅੱਜ ਸਾਡੇ ਘਰੇ ਆਏ ਮਾਸੀ ਮਾਸੜ, ਸਭ ਤੋਂ ਛੋਟੇ ਭੈਣਾਂ ਚੋਂ, ਸਾਡੀ ਮੰਮੀ ਉਹਨਾਂ ਦੀਆਂ ਭੈਣਾਂ ਚੋਂ।
ਸਭ ਤੋਂ ਛੋਟੇ ਆ, ਰੱਜੀ ਮਾਸੀ ਨੀ ਛੋਟੀ।
ਸੋਨੀ ਮਾਸੀ ਸਭ ਤੋਂ ਛੋਟੀ ਆ। ਸਾਡੀ ਮੰਮੀ ਉਹਨਾਂ ਦੇ ਭੈਣਾਂ ਚੋਂ ਸਾਰਿਆਂ ਤੋਂ ਛੋਟੀ ਭੈਣ ਹੈ ਇਹ ਵਾਲੀ ਸਾਡੀ ਮਾਸੀ।
ਪੰਜ ਭੈਣਾਂ ਇਹ।
ਤਾਈਓ ਇਸ ਕਰਕੇ ਅਸੀਂ ਡੈਡੀ ਨੂੰ ਛੇੜ ਦਿੰਦੇ ਆ।
ਵੀਨਾ ਦੇਵੀ,
ਵੀਨਾ ਦੇਵੀ ਨਹੀਂ, ਵੀਨਾ ਰਾਣੀ,
ਵੀਨਾ ਰਾਣੀ, ਫਿਰ ਕਿਰਨਾ, ਕਿਰਨਾ ਰਾਣੀ, ਬਬਲੀ ਰਾਣੀ, ਫਿਰ ਕਿਰਨਾ ਰਾਣੀ, ਫਿਰ ਰੱਜੀ ਰਾਣੀ, ਫਿਰ ਫਿਰ ਸੋਨੀ ਰਾਣੀ।
ਕਿਰਨਾ ਨਹੀਂ, ਫਿਰ ਬਬਲੀ, ਹਾਂ ਫਿਰ ਕਿਰਨਾ, ਹਾਂ ਫਿਰ ਸੋਨੀ ਰਾਣੀ, ਹਾਂ ਸਾਰੀਆਂ ਰਾਣੀਆਂ। ਅੱਛਾ,
ਪੰਜ ਮਾਸੀਆਂ।
ਸਾਡੇ ਡੈਡੀ ਸਭ ਤੋਂ ਵੱਡਾ, ਇਸ ਕਰਕੇ ਸਾਰਿਆਂ ਨਾਲ ਮਜ਼ਾਕ ਚੱਲ ਜਾਂਦਾ।
ਪਾਪੇ ਦੀਆਂ ਤਾਂ ਕੁੜੀਆਂ ਵਰਗੀਆਂ ਮਾਸੀਆਂ ਹਾਂ ਹਨਾ।
ਹੋਰ ਵਿੱਚ ਮਾਸੀਆਂ ਬਣ ਕੁੜੀਆਂ ਬਣਦੀਆਂ, ਵਿੱਚ ਸਾਲੀਆਂ ਬਣ ਜਾਂਦੀਆਂ।
ਰੱਜੀ ਮਾਸੀ, ਸੋਨੀ ਮਾਸੀ ਛੋਟੀਆਂ ਹਨਾ।
ਇਹਨਾਂ ਨਾਲ ਤਾਂ ਮੈਂ ਖੇਡਿਆ ਛੋਟਾ ਹੁੰਦਾ ਕੁਆਰੇ, ਇਹ ਮਾਸੀਆਂ ਦੋਨਾਂ ਨਾਲ।
ਹੂੰ।
ਸਹੀ ਆ।
ਇਹ ਜ਼ਿਆਦਾ ਛੋਟੀਆਂ, ਦੂਜੀਆਂ ਤਿੰਨ ਵਿਆਹੀਆਂ ਹੋਈਆਂ ਸੀ ਮਾਤਾ ਹੁਣੇ, ਜਦੋਂ ਮੈਨੂੰ ਹੋਸ਼ ਆਈ ਹੈ।
ਅੱਛਾ। ਮਾਸੀ ਹੁਣਾਂ ਤੁਹਾਡੇ ਸਾਹਮਣੇ ਵਿਆਹ ਹੋਏ?
ਆ ਰੱਜੀ ਮਾਸੀ ਦਾ ਤੇ ਕਿੰਨਾ ਸੋਨੀ ਮਾਸੀ ਦਾ।
ਹੈ?
ਅਸੀਂ ਵਿਆਹ ਤੇ ਗਏ ਆ ਦੋਨਾਂ ਦੇ।
ਅੱਛਾ।
ਇਹ ਦੋਨੋਂ ਵਿਆਹ ਦੇਖੇ ਮੈਂ। ਲਓ ਹੁਣ ਬੋਲੋ।
ਕੀ ਬੋਲਾਂ, ਚਾਹ ਪੀਣ ਲੱਗਿਆ ਭਰਾਵਾ।
ਆ ਲੈ ਲਾ ਸੋਨੀ।
ਅੱਛਾ,
ਇਹ ਰਸ ਲਿਆਏ ਨੇ।
ਪਹਿਲਾਂ ਦੱਸੋ ਸਾਂਢੂ ਕਿੱਥੇ ਆ ਦੋਨਾਂ ਚੋਂ ਤੁਹਾਡੇ ਵਿਚਾਲੋਂ ਕਿੱਧਰ ਗਿਆ?
ਉਹ ਸਾਨੂੰ ਮੇਰਾ ਬੁਰਸ਼ ਕਰਨ ਗਿਆ ਜੀ।
ਅੱਛਾ।
ਤੇ ਆ ਕੇ ਚਾਹ ਪੀਊਗਾ ਰਸ ਦੇ ਨਾਲ।
ਅੱਛਾ।
ਗੱਲਾਂ ਬਹੁਤ ਹੁੰਦੀਆਂ।
ਪਾਪਾ ਸਿਖਾਤਾ ਨਾ।
ਹੈਂ?
ਗੱਲ ਪਾਪੇ ਨੂੰ ਗੱਲ ਕਰਨੀ ਸਿਖਾਤੀ ਹੈ ਨਾ ਵੀਡੀਓ ਕਿੱਦਾਂ ਕਰਨੀ।
ਲੈ ਆਈ ਪਾਪਾ ਪੂਰਾ ਬਲੌਗਰ ਬਣਾਉਣਾ ਕਿਸੇ ਤੇ, ਦੇਖਿਓ ਆਪਦਾ ਚੈਨਲ ਖੋਲ ਕੇ।
ਪਾਪਾ ਐਕਸਪਰਟ ਹੋ ਗਏ।
ਸਾਲੀ ਮੇਰੀ ਚਾਹ ਪੀਂਦੀ ਪਈ ਹੈ।
ਅੱਛਾ, ਫਿੱਕੀ ਫਿੱਕੀ ਬਿਨਾ ਮਿੱਠੇ ਤੋਂ।
ਹੈਂ,
ਬਚਤ ਕਰਦੀ, ਉਹ ਕਹਿੰਦੀ ਖੰਡ ਨਹੀਂ ਤੁਹਾਡੀ ਖਰਾਬ ਕਰਨੀ।
ਜੀਜੇ ਦੀ ਖੰਡ ਨਹੀਂ ਨਾ ਜ਼ਿਆਦਾ ਵੇਸਟ ਕਰਨੀ।
ਰਸ ਦੇ ਨਾਲ ਖਾਂਦੀ ਹੈ।
ਅੱਛਾ।
ਰਸ ਦੇ ਨਾਲ ਖਾਂਦੀ ਚਾਹ ਨੂੰ।
ਚਾਹ ਨੂੰ
ਰਸ ਪੀਂਦੀ ਪਈ ਹੈ, ਚਾਹ ਖਾਂਦੀ ਪਈ ਹੈ।
ਚਲੋ ਚਲੋ ਅੱਗੇ। ਹੋਰ ਹੁਣ ਕੀ ਕਹਿਣਾ ਚਾਹੋਗੇ ਤੁਸੀਂ ਸਾਲੀ ਨੂੰ ਅੱਜ?
ਜਨਾਨੀ ਮੇਰੀ ਰਸ ਖਾਂਦੀ ਪਈ ਹੈ। ਤੇ ਲੜਦੀ ਬਹੁਤ ਲੜਾਕੀ ਹੈ।
ਅੱਛਾ,
ਇਹ ਸਕੂਲ ਦਾ ਪਾਠ ਨਹੀਂ ਲੱਗਾ ਹੁੰਦਾ।
ਹੁਣ ਹੋ ਗਈਆਂ ਦੋ ਭੈਣਾਂ, ਦੋਨਾਂ ਨੇ ਫੜ ਕੇ ਮਧੋਲ ਲੈਣਾ ਵਾ ਜੇ ਕੋਈ ਬੋਲੇ ਗਲਤ।
ਮੈਨੂੰ ਇੱਕ ਵੀ ਨਹੀਂ ਕਾਬੂ ਕਰ ਸਕਦੀ।
ਅੱਛਾ।
ਨੇ ਲਾ ਖੁੱਟੇ ਆ, ਖੋਚੇ ਚੋਂ ਨਿਕਲਣ ਨਹੀਂ ਦੇਣਾ।
ਇਹ ਅੜਾ ਬੁੜਾ।
ਆਹੋ, ਸਾਂਢੂ ਉੱਤੇ ਬਿਠਾ ਦਿੱਤਾ ਨਾ, ਹਿੱਲ ਨਹੀਂ ਹੋਣਾ।
ਨਹੀਂ, ਇਹ ਅੜਾ ਬੁੜਾ ਵਾ ਨਾ, ਇਸ ਕਰਕੇ।
ਉਹ ਸਾਨੂੰ ਵਿਚਾਰਾ ਹੈ ਹੀ ਪੋਲਾ ਜਿਹਾ।
ਆਈ ਤਾਂ ਉਹਨੂੰ ਚੁੱਕ ਕੇ ਉੱਤੇ ਬਿਠਾ ਦੇਣਾ।
ਆਹੋ, ਚੁੱਕਣ।
ਸਾਲੀ ਦੇਖੋ ਜੀ, ਘਰ ਵਾਲੀ ਮੇਰੀ ਕਿੰਨੀ ਖੁਸ਼ ਹੁੰਦੀ ਹੈ, ਨਾਲੇ ਚਾਹ ਪੀਂਦੀ ਹੈ ਤੇ ਨਾਲ ਰਸ ਖਾਂਦੀ ਹੈ।
ਅੱਛਾ। ਤੇ ਘਰ ਵਾਲੀ ਨੂੰ ਦੇਖ ਕੇ ਅੱਜ ਕੋਈ ਗਾਣਾ,
ਘਰ ਵਾਲੀ ਬਹੁਤ ਲੜਾਕੀ ਹੈ।
ਕੋਈ ਲੜਾਈ ਵਾਲਾ ਗਾਣਾ ਦੇਖ ਕੇ ਜੋਨਾ ਮੋੜ ਦਾ ਨਹੀਂ ਚੇਤੇ ਆਉਂਦਾ?
ਜਿਉਣਾ ਮੋੜ ਦੇ ਉੱਤੇ ਜਿਹੜਾ ਹੁਣ ਚੱਲੇ ਆ।
ਅੱਛਾ, ਉਹ ਰਸ ਖਾ ਲਓਗੇ ਤੁਸੀਂ? ਕਿੱਦਾਂ ਦੋਨੋਂ ਲੱਗੇ ਪਏ ਆ ਬਿਨਾਂ ਦੰਦਾਂ ਤੋਂ?
ਆ ਗਿੱਲੇ ਕਰਕੇ।
ਉਹ ਜਿਹਦੇ ਦੰਦ ਆ ਉਹ ਵਿਚਾਰੇ ਆਰਾਮ ਨਾਲ ਖਾਂਦੇ ਆ, ਬਿਨਾਂ ਦੰਦਾਂ ਵਾਲੇ ਫਟਾਫਟ ਖਿੱਚੀ ਜਾਂਦੇ ਤੇਰੇ ਮੂੰਹ 'ਚ ਦੰਦ ਨਹੀਂ।
ਲੈ।
ਉਹ ਅੱਗੇ ਕਿਰਨਾ ਕਹਿੰਦੀ ਕੱਲ, ਕਹਿੰਦੀ ਮੈਨੂੰ ਹੈਰਾਨੀ ਆ, ਕਹਿੰਦੀ ਅਸੀਂ ਦੰਦਾਂ ਵਾਲੇ ਨੀ ਗਾਜਰ ਖਾਂਦੇ, ਦੀਦੀ ਗਾਜਰਾਂ ਦਾ ਅਚਾਰ ਵੀ ਖਾ ਲੈਂਦੀ ਹੈ।
ਲੋ ਇੱਧਰ ਸਾਂਢੂ ਵੀ ਆ ਗਏ ਹੌਲੀ ਹੌਲੀ।
ਝੂਲਦਾ ਹੁੰਦਾ।
ਹੁਣ ਦੇਖਦੇ ਆ ਕਿੰਨੇ ਕੁ ਫਰਕ 'ਚ ਵਿਚਾਲੇ ਬੈਠ ਸਕਦੇ ਕਿ ਨਹੀਂ ਜੀਜੇ ਸਾਲੀ ਦੇ।
ਰਾਜੂ, ਇੱਕ ਵਾਰੀ ਲੰਮਾ ਪਾ ਕੇ ਉੱਤੇ ਬਹਿ ਜਾ।
ਰਾਜੂ ਨਹੀਂ ਮੇਰੇ ਉੱਤੇ ਪੈ ਸਕਦਾ, ਮੈਂ ਰਾਜੂ ਤੇ ਬਹਿ ਸਕਦਾ।
ਨਹੀਂ।
ਹਾਂ, ਦੇਖਿਆ, ਇਹ ਹਾਸੇ ਤੇ ਨਾ ਜਾਇਓ, ਹਾਸਾ ਅੰਦਰੋਂ ਦੂਜਾ ਨਿਕਲਿਆ।
ਚੈਲੰਜ ਨਾ ਕਰਿਓ।
ਉਹਨੇ ਘਰ ਦੇ ਉੱਤੇ ਬਹਿ ਵੀ ਜਾਣਾ।
ਇਹ ਮਜ਼ਾਕ।
ਮੈਂ ਕਾਬੂ ਹੀ ਨਹੀਂ ਆਉਣਾ, ਮੈਂ ਕਾਬੂ ਹੀ ਨਹੀਂ ਆਉਣਾ ਦੇ।
ਰਾਜੂ, ਤੂੰ ਕਹਿ ਹਿੱਲਣ ਨਹੀਂ ਦੇਣਾ ਮੈਂ।
ਆਹੋ, ਤੁਸੀਂ ਲੱਤਾਂ ਚੋਂ ਨਿਕਲ ਜਾਣਾ।
ਕਾਬੂ ਨਹੀਂ ਆਉਣਾ।
ਮੋਟਾ ਬੰਦਾ ਤਾਂ ਉਦਾਂ ਹੀ ਥੋਥਾ ਹੁੰਦਾ।
ਲੈ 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 ਲੈ, ਜੇ ਹਿੱਲਣ ਦਵਾਂਗੇ ਤੇ ਫਿਰ ਫਰਕ ਹੋਣਾ।
ਬੋਕਾ ਬੋਕਾ ਲੈ।
ਨਹੀਂ, ਮੈਂ ਜਦ ਕਾਬੂ ਆਉਂਗਾ ਤਾਂ ਸਹੀ ਆ।
ਢਾਲਾ ਰਾਜੂ ਫਿਰ ਅੱਜ ਸਿੱਟ ਲਾ ਥੱਲੇ।
ਕੱਢੋ ਭੁਲੇਖੇ ਅੱਜ।
ਚਾਹ ਕਰੋ ਪਿੱਛੇ।
ਮਾਸੜ ਨੇ ਬਹਿਣਾ ਦੇਖਿਓ ਕਿੱਥੇ ਆ ਆਪਾਂ।
ਚਾਹ ਪੀ ਲਓ ਪਹਿਲਾਂ।
ਆਹ,
ਉਹਨੇ ਮਗਰ ਬਹਿ ਕੇ ਖਿੱਚਣਾ ਲੰਮਾ।
ਦੇਖਿਆ, ਮੈਂ ਕਿਹਾ ਸੀ ਨਾ ਜੀਜੇ ਸਾਲੀ ਦੇ ਵਿਚਾਲੇ ਪੈਣਾ। ਚੱਲ ਸਾਂਢੂਆ ਸਾਈਡ ਤੇ ਹੋ, ਮੇਰੀ ਘਰ ਵਾਲੀ ਆ।
ਤੂੰ ਕਹ ਘਰ ਵਾਲੀ ਮੇਰੀ ਹੈ, ਤੂੰ ਕੋਲ ਕਿਵੇਂ ਜੁੜ ਕੇ ਬਹਿ ਗਿਆ?
ਆ ਦੇਖਿਆ, ਆ ਹੁੰਦਾ ਲਵ ਬਰਡਸ, ਤੌਲੀਆ ਨਹੀਂ ਵਰਤਣਾ ਸੀ।
ਉਹ ਮੈਂ ਆਪੇ ਘਰ ਵਾਲੀ ਦੇ ਹਿਸਾਬ ਨਾਲ ਨੱਕ ਪੂੰਝਾਂ ਤੇ ਮਗਰ ਪੈ ਜਾਂਦੀ ਆ।
ਨੱਕ ਪੂੰਝਣ ਦਊਗਾ ਕੋਈ?
ਉਹ ਤੁਹਾਡੀ ਹੁਣ ਉਮਰ ਹੋ ਗਈ ਬਾਬਿਆਂ ਨੂੰ ਯਾਦ ਕਰਨ ਵਾਲੀ, ਤਾਂ ਤੁਸੀਂ ਹੁਣ ਇੱਕ ਦੂਜੇ ਤੋਂ ਭੱਜਦੇ ਆ।
ਹੁਣ ਹੋਰ ਲੱਭਣੀ ਆ।
ਨਹੀਂ, ਹੁਣ ਸਾਲੀ ਕੋਲ ਬੈਠੀ, ਹੁਣ ਜਨਾਨੀ ਥੋੜਾ ਚੰਗੀ ਲੱਗਣੀ।
ਇਹ ਸਾਲੀ ਥੋੜੀ ਐ, ਇਹ ਤਾਂ ਕੁੜੀ ਆ।
ਹਾਂ।
ਬਈ ਮੇਰੀ ਤਾਂ ਇੱਕੋ ਹੀ ਜਨਾਨੀ ਆ,
ਲੈ, ਲੋਕਾਂ ਦੀਆਂ ਦੋ ਦੋ ਹੁੰਦੀਆਂ ਵਾ।
ਨਹੀਂ ਤੇ ਉਹ ਲੋਕਾਂ ਤੋਂ ਲੋਕਾਂ ਹੁੰਦੀ ਹੈ।
ਦੋ ਦੋ ਹੁੰਦੀ ਆ। ਤੁਹਾਡੀ ਇੱਕੋ ਹੀ ਉਹਦੇ।
ਇੱਕੋ ਹੀ ਜਨਾਨੀ ਆ, ਉਹ ਵੀ ਬਹੁਤ ਲੜਾਕੀ ਆ,
ਆ
ਭੱਜ ਕੇ ਭੱਜਦੀ ਲੜਨ ਵਾਸਤੇ ਮੇਰੇ ਨਾਲ।
ਚਲੋ ਮਨਾ ਲਓ,
ਨਾ ਸਿੱਧਾ ਵੀ ਤਾਂ ਹੀ ਹੋਇਆ ਹੋਇਆ।
ਬਿਨਾਂ ਦੰਦਾਂ ਵਾਲੀ ਠੋਡੀ ਤੇ ਉਂਗਲ ਰੱਖ ਕੇ ਏਦਾਂ ਮਨਾਓ।
ਨਹੀਂ, ਠੋਡੀ ਤਾਂ ਬਥੇਰੀ ਹੈਗੀ ਐ, ਐ ਤਾਂ ਨਹੀਂ ਵੀ ਠੋਡੀ ਨਹੀਂ ਹੈਗੀ।
ਆਵੇ, ਇਹ ਵੀ ਹੁਣੇ ਨਿਕਲੀ ਹੈ। ਹਾਏ, ਇੱਧਰ ਮੇਰੀ ਵਹੁਟੀ ਦੀ ਵੀ ਠੋਡੀ ਛੋਟੀ ਆ ਯਾਰ, ਇਹਨੂੰ ਵੀ ਵੱਡੀ ਕਰਨਾ ਵਾ। ਆਹ ਦੇਖੋ, ਵਾਹ, ਮੈਂ ਵੀ ਏਦਾਂ ਹੱਥ ਰੱਖ ਸਕਦਾ, ਮੈਂ ਵੀ ਠੋਡੀ ਨਾਲ ਹੱਥ ਰੱਖ ਕੇ ਮਨਾਇਆ, ਇੱਧਰ ਮਨਾ।
ਰੋਜ਼ ਹੱਥ ਰੱਖਿਆ ਕਰ, ਫਿਰ ਆਪੇ ਵੱਡੀ ਹੋ ਜੂਗੀ।
ਉਹ ਮੈਨੂੰ ਤਾਂ ਰੱਖਣ ਹੀ ਨਹੀਂ ਦਿੰਦੀ।
ਕਿਉਂ? ਇਹ ਤਾਂ ਸਾਡਾ ਪਾਪਾ ਨੋਹ ਦੀ ਨੀ ਸ਼ਰਮ ਕਰਦਾ। ਇੱਧਰ ਨੋਹ, ਇੱਧਰ ਦੇਖੋ, ਇੱਕ ਕੰਧ ਦਾ ਓਲਾ ਫਿਰ ਵੀ ਉੱਚੀ ਉੱਚੀ।
ਫਿਰ ਵੀ ਉੱਚੀ ਉੱਚੀ ਬੋਲਾ, ਕੰਧ ਦਾ ਓਲਾ ਉੱਚੀ ਉੱਚੀ ਬੋਲਾ।
ਇਹ ਸਾਡਾ ਬਾਪੂ ਚਮਕੀਲੇ ਦੇ ਟਾਈਮ ਦਾ ਨਾ, ਤਾਈਓ ਜਵਾਨੀ ਉੱਭਰਦੀ ਰਹਿੰਦੀ।
ਬਾਲੇ ਮਾਰਦੀ ਹੈ ਨਾ।
ਆ
ਆਣਾ
ਉਹ ਮੈਂ 73 ਸਾਲ ਦਾ ਹੋ ਗਿਆ ਜੇ ਵੀ ਮੈਨੂੰ ਕਹਿੰਦੇ ਕੰਮ ਕਰ, ਕੰਮ ਕਰ।
ਉਹ ਨਹੀਂ, 73 ਨਹੀਂ ਪਪਾ, 75।
73
75 ਦਾ ਹੁਣ ਲੱਗ ਗਿਆ 75ਵਾਂ, 52 ਤੋਂ ਹਿਸਾਬ ਲਾ ਲਾ ਕਿੰਨਾ ਬਣਦਾ।
ਗਿਣ ਲੈ, 52 ਤੋਂ ਗਿਣ ਕਿੰਨਾ ਹੁੰਦਾ? 73 ਬਣਦਾ,
ਨਾ,
75 ਬਣਦਾ।
73 ਬਣਦਾ। ਕਿਹੜੇ ਸਕੂਲ ਪੜ੍ਹੀ ਆ ਤੂੰ?
ਦੱਸੀ ਇਹਨੂੰ 25 ਤੇ
48 ਤੇ 48 ਤੇ 24।
ਨਹੀਂ ਤੇ 25 ਸਾਲਾਂ ਦੇ ਜੋ।
ਗੱਲ ਹੈ।
48 ਤੇ 24 ਕਿੰਨੇ ਹੋ ਗਏ?
48 24 ਦਾ ਕੀ ਮਤਲਬ?
ਤੇ 52 ਦੇ ਵਿੱਚ 48 ਹੋਰ ਪਾਓ, 100 ਹੁੰਦਾ।
52 ਦੀ ਸ਼ੁਰੂ ਦਾ ਵਾ।
ਕੀ?
ਫਰਵਰੀ ਦਾ।
ਆਹੋ ਫਿਰ 48 ਆ ਹੋ ਗਏ ਤੇ ਆ 25 25ਵਾਂ ਚੱਲ ਪਿਆ ਹੁਣ, 2025 ਚੱਲ ਪਿਆ।
ਪੂਰਾ ਸਾਲ ਉਹ ਵੀ ਹੈ। ਹੈ। ਹਾਂ, ਹੁਣ 25 ਦੀ ਸ਼ੁਰੂ ਆ।
ਤੇ 48 ਤੇ 20 68, 68 ਤੇ 4।
ਉਹੀ 74 ਦਾ ਹੋ ਕੇ, 74 ਦਾ ਹੋ ਕੇ 75ਵਾਂ ਲੱਗ ਗਿਆ।
ਤੇ ਨਹੀਂ ਨਹੀਂ, 73 ਪੂਰੇ ਹੋ ਗਏ, 74ਵਾਂ ਲੱਗ ਗਿਆ।
ਅਨਪੜ੍ਹ ਜਨਾਨੀ ਨੂੰ ਕੀ ਪਤਾ।
ਨਹੀਂ, ਏਦਾਂ ਉਮਰ ਦੇ ਜਨਾਨੀਆਂ ਜਨਾਨੀਆਂ ਲੜਦੀਆਂ, ਬੰਦੇ ਲੜਦੇ ਤਾਂ ਕਦੇ ਦੇਖੇ ਹੀ ਨਹੀਂ।
ਅਹ,
ਇਹਨੂੰ 16ਵਾਂ ਲੱਗਾ ਹੈ।
ਅਹ,
ਜਨਾਨੀਆਂ ਕਹਿੰਦੇ ਨਹੀਂ, ਮੈਂ ਇੰਨੇ ਦੀ ਥੋੜੀ ਆ, ਇੰਨੇ ਦੀ ਆ।
ਅਹ,
ਬੰਦੇ ਤਾਂ ਨਹੀਂ ਦੇਖੇ ਬੋਲਦੇ ਏਦਾਂ।
ਕੀ ਜਨਾਨੀ।
ਆ ਆ ਪਿੱਛੇ ਬੰਦਾ ਹੌਲੀ ਹੌਲੀ ਲੱਗਿਆ ਪਿਆ ਆਪਣਾ ਭੈਣ ਭਰਾਓ ਕਰਕੇ, ਬਾਕੀ ਅਸੀਂ ਤਾਂ ਖਾ ਪੀ ਕੇ ਸਾਈਡ ਤੇ ਹੋਈਏ।
ਨਹੀਂ, ਇਹਨਾਂ ਨੂੰ ਪੁੱਛ, ਉਹ ਕੌੜੀ ਚੀਜ਼ੀ ਕਿਹੜੀ ਦਿਖਾ ਲਿਆਂਦੀ ਇਹਨਾਂ ਨੂੰ?
ਲੈ,
ਇਹ ਕੱਲ ਦਾ ਲੱਗਾ ਪਿਆ ਕੋੜੀ ਚੀਜੀ।
ਆਹ,
ਕਿਸੇ ਕੋਲ ਗੱਲ ਨਹੀਂ ਕਰਨੀ,
ਅੱਛਾ, ਮਿੱਠੀ ਜੀ।
ਨਾ ਕਿਸੇ ਨੂੰ ਦੱਸਣਾ ਹੀ।
ਕੋੜੀ ਚੀਜ਼ੀ ਮਿਲੀ ਆ।
ਵੀ ਕੋੜੀ ਚੀਜੀ ਖਾਧੀ ਏ।
ਮੈਂ ਕੌੜੀ ਚੀਜ਼ ਖਾ ਕੇ ਆਇਆ ਮੈਂ।
ਇਹ ਕੀ ਰਾਜ ਆ, ਮੈਨੂੰ ਤਾਂ ਦੱਸੋ।
ਉਹ ਫਿਲਮ ਦੀਆਂ ਕਰਦੇ ਆ ਗੱਲਾਂ।
ਨਿੱਕਾ ਜੈਲਦਾਰ।
ਜਿਹੜਾ ਬੁੱਢਾ, ਜਿਹੜੇ ਨਿੱਕਾ ਜੈਲਦਾਰ ਚ ਉਹ ਬੁੱਢਾ ਕਹਿੰਦਾ ਹੁੰਦਾ ਵੀ, ਉਹ ਕਹਿੰਦਾ ਵੀ ਜਦੋਂ ਆ ਕੇ ਮੁੰਡਾ ਪੁੱਛਦਾ ਵੀ ਤੂੰ ਇਹ ਕਿੱਦਾਂ ਦੀ ਜਨਾਨੀ ਵਿਆਹ ਕੇ ਲਿਆਇਆ, ਕਹਿੰਦਾ ਮੇਰੇ ਘਰ ਦੇ ਮੈਨੂੰ ਲੈ ਗਏ ਨਿੱਕੇ ਜਿਹੇ ਨੂੰ, ਚੱਲ ਆ ਤੈਨੂੰ ਚੀਜੀ ਦਵਾ ਲਿਆਈਏ।
ਅੱਛਾ।
ਇਹ ਨਹੀਂ ਪਤਾ ਸੀ ਵੀ ਆਹ ਕੋੜੀ ਚੀਜੀ ਦਵਾਉਣੀ।
ਆਹ ਕੌੜੀ, ਆਹ ਕੌੜੀ ਚੀਜ਼ੀ ਆ ਗਈ ਆ ਮੇਰੇ ਕੋਲ।
ਆ ਕੋੜੀ ਚੀਜ਼ੀ।
ਉਹ ਨਾ ਪਿੱਛੇ ਵਾਲਾ ਬੰਦਾ ਨਹੀਂ ਬੋਲੂਗਾ, ਉਹਦੀ ਤਾਂ ਮਿੱਠੀ ਚੀਜ਼ੀ ਆ। ਚਲ।
2 ਸਾਲ ਦੇ ਪਏ ਨਾਲ ਨਹੀਂ ਉਹਦੇ ਤੇ ਮੈਂ।
ਕੀ ਕਢਾਉਣਾ?
ਮੈਂ ਆਪਣਾ Song ਕਢਾਉਣਾ ਹੈ।
ਹਾਂ,
ਸਹੀ ਨਹੀਂ, ਦੱਸੋ ਪਹਿਲਾਂ।
2 ਸੈਕਿੰਡ ਦੀ ਲਾਈਨ ਬੋਲ ਕੇ ਤੇ ਹੁਣ ਤੁਸੀਂ।
ਗਾਣੇ ਮੈਨੂੰ ਬਹੁਤ ਆਉਂਦੇ ਆ।
ਅੱਛਾ।
ਰੁਕੋ, ਮੈਂ ਤੁਹਾਨੂੰ ਹੋਰ ਸੁਣਾਉਂਦੀ ਹਾਂ।
ਚਲ ਸੁਣਾਓ ਫਿਰ।
ਧਾਰਮਿਕ ਸੁਣਨਾ?
ਨਾ, ਧਾਰਮਿਕ ਕਿਹੜਾ ਗਾਣਾ ਹੁੰਦਾ?
ਧਾਰਮਿਕ ਸ਼ਬਦ ਹੁੰਦਾ।
ਸ਼ਬਦ ਹੁੰਦਾ।
ਜਦੋਂ ਜਦੋਂ ਗੁਰਪੁਰਬ ਦੀਆਂ ਪ੍ਰਭਾਤ ਫੇਰੀਆਂ ਨਹੀਂ ਹੁੰਦੀਆਂ ਸੀ ਪਹਿਲਾਂ, ਉਦੋਂ ਮੈਂ ਬਹੁਤ ਸ਼ਬਦ ਗਾਉਂਦੀ ਸੀ ਉੱਥੇ।
ਹਾਂ। ਚਲੋ।
I am champion ਸ਼ਬਦ ਵਿੱਚ।
ਅੱਛਾ, ਸੁਣਾ ਤਾਂ।
ਬਟ ਹੁਣ ਨਹੀਂ ਮੈਨੂੰ ਆਉਂਦੇ।
ਅੱਛਾ, ਇਹ ਕਿਹੜਾ ਤਰੀਕਾ?
ਨਹੀਂ, ਬਟ ਮੈਨੂੰ ਏਦਾਂ ਨਹੀਂ ਕਿ ਤੁਸੀਂ ਕਹਿ ਰਹੇ ਆ ਵੀ ਖਰੇ ਨਹੀਂ ਆਉਂਦੇ, ਮੈਨੂੰ ਬਹੁਤ ਆਉਂਦੇ ਆ।
ਤੇ ਫਿਰ ਸੁਣਾ ਤਾਂ ਸਹੀ।
ਸੁਣਾਉਂਦੀ ਆ, ਰੁਕੋ, ਵੇਟ ਕਰੋ। ਚੀਆਂ ਪਾ ਓਏ, ਤੁਸੀਂ ਮੇਰੀ ਵੀਡੀਓ ਬਣਾਉਂਦੇ।
ਤੁਸੀਂ ਵੀਡੀਓ ਬਣਾਉਂਦੇ ਪਏ ਸੀ ਮੇਰੀ?
ਤੈਨੂੰ ਹੁਣ ਪਤਾ ਲੱਗਿਆ?
ਤੇ ਹੋਰ।
ਚੁੱਪ ਹੀ ਹੋ ਗਈ ਹੁਣ ਤਾਂ। ਆਏ ਆਏ, ਉਹਨੂੰ ਕੈਮਰਾ ਦੇਖ ਗਿਆ। ਉਹ ਕਿੱਦਾਂ ਛਾਲ ਮਾਰੀ ਹੈ। ਚੱਲ ਸੁਣਾ ਦੇ ਹੁਣ।
ਨਹੀਂ।
ਲੈ।
ਟੈਲੈਂਟ ਮੈਂ ਇਦਾਂ ਆਪਣਾ ਸ਼ੋਅ ਨਹੀਂ ਕਰਨਾ ਚਾਹੁੰਦੀ ਸਾਰੀਆਂ ਦੁਨੀਆ 'ਚ। ਏਦਾਂ ਮੈਂ ਕੋਈ ਆ ਜਾਊਗਾ ਨਾ ਪ੍ਰੋਡਿਊਸਰ, ਕਹੇਗਾ ਵੀ ਮੈਂ ਆਪਣੀ ਫਿਲਮ 'ਚ ਗਾਣਾ ਲੈਣਾ ਤੁਹਾਡਾ, ਲੂੰਗੀ ਲੂੰਗੀ ਡਾਂਸ ਵਾਂਗੂ ਇਦਾਂ ਵੀ ਮੇਰਾ ਵੀ ਗਾਣਾ ਫੇਮਸ ਹੋ ਜਾਊਗਾ ਕੋਈ।
ਆਹ,
ਸਹੀ ਕਿ ਨਹੀਂ?
ਗਾਣਾ ਸੁਣਾਉਣ ਲੱਗ।
ਵੀ ਏਦਾਂ ਚੋਰੀ ਵੀਡੀਓ ਬਣਾਉਣ ਨਹੀਂ ਹੈਗਾ। ਇਹ ਵਲੌਗਿੰਗ ਗਲਤ ਆ, ਇਹ 'ਚ ਫਿਰ ਵੀਡੀਓ ਗਾਣੇ ਦਾ।
ਵੀਡੀਓ 2 ਮਿੰਟ ਦੀ ਬਣ ਗਈ ਹੈ, ਤੈਨੂੰ ਹੁਣ ਪਤਾ ਲੱਗਿਆ।
ਮੈਂ ਇੱਧਰ ਧਿਆਨ ਸੀ ਨਾ ਕੰਮ ਕਰਨਾ ਮੇਰਾ।
ਉਹ ਬਸ ਮਿਸ ਰਹਿ ਗਿਆ ਜਿਹੜਾ ਪਹਿਲਾਂ ਢੋਲਕੀ ਵਜਾ ਕੇ ਵਿਖਾਇਆ ਸੀਗਾ।
ਉਹ ਦੁਬਾਰਾ ਕਰ ਲਓ।
ਦੁਬਾਰਾ ਗਾਣਾ ਚੱਲ ਗਾ ਦੇ ਢੋਲਕੀ ਵਜਾ ਕੇ।
ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ, ਇਸ ਬਾਤ ਕਾ ਖੁਦਾ ਗਵਾਹ, ਖੁਦਾ ਗਵਾਹ। ਬਹੁਤ ਆਵਾਜ਼ ਮੇਰੀ ਬਹੁਤ ਸੁਰੀਲੀ ਹੈ ਨਾ, ਥੋੜੀ ਜਿਹੀ ਕਮਜ਼ੋਰੀ ਆਈ ਹੈ, ਬਿਮਾਰ ਆ ਨਾ ਕਰਕੇ।
ਆਹ ਸਸੁਰ ਨੂੰ ਥੋੜਾ ਜਿਹਾ ਮਾਤ ਦਿੰਦੀ ਇੰਨੀ ਸੁਰੀ।
ਸਸੁਰ ਦੇ ਗਾਣੇ ਹੁੰਦੇ। ਹੋਰ
ਲਿਪਸੀ ਲੰਡਨ ਆ ਗਿਆ ਵਿੱਚ।
ਕੀ ਬਣਾਉਂਗੇ ਅੱਜ ਖਾਣ ਲਈ? ਦਾਲ ਚਾਵਲ, ਚਾਵਲ।
ਮੈਂ ਨਹੀਂ ਆਵਾ, ਮੈਂ ਆਂਦਾ ਪਿਆ ਸੋਨੂੰ।
ਸਾਰਾ ਦਿਨ ਤੁਸੀਂ ਆਉਂਦੇ ਕੈਮਰੇ 'ਚ। ਵੈਰੀ ਵੈਰੀ ਨਾਈਸ, ਥੱਲੇ ਸਹੀ ਆ।
ਮੈਂ ਆਇਆ ਨਹੀਂ ਨਾ ਅੱਜ। ਮੈਂ ਆਇਆ ਨਹੀਂ ਨਾ।
ਕਿਉਂ?
ਮੈਂ ਅੱਜ ਮਾਸੀ ਹੋਰ।
ਚਲੇ ਗਏ ਮਾਸੀ ਹੁਣੀ? ਹੈ?
ਹੋਰ ਹੋਰ।
ਸਹੀ ਹੈ। ਇਹ ਕਦੋਂ ਆਉਣਾ?
ਹੈ।
ਉਹ ਗੱਡੀ ਕਿੰਨੀ ਸੋਹਣੀ, ਬਹੁਤ ਜ਼ਿਆਦਾ ਸੋਹਣੀ ਸੀਗੀ।
ਹੁਣ ਕੱਲ੍ਹ ਨੂੰ ਆਉਣਾ। ਆਹ ਕੱਪੜੇ ਬਹੁਤ ਸੋਹਣੇ ਲੱਗਦੇ ਆ ਵੈਸੇ।
ਹੈਂ ਸਾਡੇ?
ਪਤਾ ਨਹੀਂ ਮੇਰਾ ਫੋਨ ਸੋਹਣਾ ਵਾ।
ਨਹੀਂ, ਸਾਡੇ ਕੱਪੜੇ ਬਹੁਤ ਸੋਹਣੇ। ਸਾਡੀ ਦੁਕਾਨ ਦੀ ਪ੍ਰਮੋਸ਼ਨ ਕਰੋ।
ਲੈ ਦਿਖਾ ਤਾਂ ਦਿੱਤਾ ਹੁਣ ਫ੍ਰੀ ਚ ਤਾਂ ਇੰਨਾ ਕੀ ਦਿਖਾਈਦਾ ਲਿਪਸੀ ਲੰਡਨ।
ਤੇ ਫਿਰ ਕਹੋ ਹਨਾ ਲੈਣ ਵੀ ਆਓ ਨਾ, ਪਹਿਲਾਂ ਕੋਈ ਲੈਣ ਆਏਗਾ ਤੁਹਾਨੂੰ ਕਮਿਸ਼ਨ ਫੇਰ ਹੀ ਮਿਲੇਗੀ।
ਬਸ। ਹਾਂ, ਇੰਨਾ ਕੀ ਦਿਖਾਈ ਦਿੰਦਾ ਬਸ। ਲਿਪਸੀ ਉਹ ਦੇਖੀ, ਲਿਪਸੀ ਲੰਡਨ, ਲਿਪਸੀ ਨਹੀਂ ਪੂਰਾ ਆਇਆ ਸੀ, ਉੱਤੇ ਲਾਈਟ ਚੱਲ ਪਈ।
ਹਮ।
ਚਾ ਸਕ ਹੁਣ ਵਧੀਆ ਵਧੀਆ ਕੱਪੜੇ ਆ ਗਏ ਹਨਾ ਤੁਹਾਡੇ। ਉਦਣ
ਨਾ ਹੁਣ ਬੇਇੱਜ਼ਤੀ ਕਰੋ ਸਾਡੀ, ਹੁਣ ਅਸੀਂ ਵਧੀਆ ਵਧੀਆ ਲੈ
ਤਾਂ ਖਾਲੀ ਖਾਲੀ ਜਿਹਾ ਪਿਆ ਸੀ ਸਾਰਾ ਸ਼ੋਰ।
ਦੁਬਾਰਾ ਪਵਾਇਆ ਸਮਾਨ। ਹੁਣ ਦੇਖਿਓ 15 ਦਿਨਾਂ ਬਾਅਦ ਸਾਡੀ ਦੁਕਾਨ ਵਧੀਆ ਰੈਨੋਵੇਟ ਹੋ ਜਾਣੀ।
ਵਾਹ।
ਮੈਂ ਮਜ਼ਾਕ ਥੋੜੀ ਆ, ਰੈਨੋਵੇਸ਼ਨ ਕਰਾ ਰਹੇ ਹਾਂ ਅਸੀਂ ਹੁਣ।
ਮਜ਼ਾਕ ਥੋੜੀ ਹੈ।
ਤੱਕੜੀ ਵਾਲੀ ਉਹ ਵੀ ਜੋ ਜੋ ਮਰਜ਼ੀ ਹਾਂਜੀ ਸਿੰਘ।
ਮਜ਼ਾਕ ਥੋੜੀ ਹੈ। ਚਲੋ, ਹੋਰ ਫੇਰ ਕਿੱਦਾਂ? ਘੈਂਟ ਆ, ਨਜ਼ਾਰੇ।
ਹਾਂ ਯਾਰ, ਜਦੋਂ ਬੰਦਾ ਬਿਮਾਰ ਹੁੰਦਾ ਕਿੱਦਾਂ ਦਾ ਖਾਣ, ਮੇਰਾ ਨਾ ਟਿੱਕੀ ਤੇ ਗੋਲ ਗੱਪੇ ਏਦਾਂ ਦਾ।
ਨਾ, ਡਾਕਟਰ ਨੇ ਦੱਸਿਆ ਕੜੀ ਚੌਲ।
ਕੜੀ ਚੌਲ ਨੀ, ਖਿਚੜੀ।
ਖਿਚੜੀ, ਦਹੀਂ ਖਿਚੜੀ ਸੱਚ, ਕੜੀ ਚੌਲ ਗਈ ਹੈ।
ਮੈਂ ਕੱਲ ਦੀ ਖਾਧੀ, ਹੁਣ ਨਹੀਂ ਮੈਂ ਖਾਣੀ ਖਿਚੜੀ।
ਅੱਛਾ।
ਬਸ।
ਸਹੀ ਆ।
ਯਾਰ, ਮੈਂ ਲੱਸੀ ਬਣਾ ਕੇ ਪਿਲਾਵਾਂ ਤੁਹਾਨੂੰ? ਦਹੀਂ ਪਿਆ ਥੋੜਾ ਜਿਹਾ ਮੇਰਾ।
ਕਿਆ ਤੈਨੂੰ ਆ ਲੱਸੀ? ਲੱਸੀ ਪਿਆਵਾਂ ਤੁਹਾਨੂੰ ਮੈਂ? ਮੈਂ ਨਹੀਂ ਪੀਣੀ ਲੱਸੀ।
ਦੱਸੋ ਪਹਿਲਾਂ।
ਨਹੀਂ ਪੀਣੀ ਲੱਸੀ।
ਯਾਰ, ਮੈਂ ਤਾਂ ਦਹੀਂ ਪਿਆ, ਮੈਂ ਘਰ ਨਹੀਂ ਲਿਜਾ ਹੁਣ ਨਾ।
ਨਹੀਂ ਪੀਣੀ ਲੱਸੀ।
ਅੱਛੀ ਬਣਾਉਂਦੀ ਆ ਮੈਂ, ਬਹੁਤ ਜ਼ਿਆਦਾ ਟੇਸਟੀ। ਪੀਣੀ ਤੇ ਗੱਲ ਕਰੋ।
ਤੁਹਾਡੇ ਮਾਲਕਾਂ ਨੇ ਦੇਖਣਾ ਕੈਮਰਿਆਂ 'ਚ, ਲੈ ਤਾਂ ਵਲੋਗ ਬਣਾਉਂਦੇ ਰਹਿੰਦੇ ਆ ਕੇ ਤੇ।
ਕੋਈ ਗੱਲ ਨੀ। ਮਾਲਕ ਵਿਚਾਰੇ ਆਪ ਮੇਰੀਆਂ ਮਿੰਨਤਾਂ ਕਰਦੇ, ਕਹਿੰਦੇ ਰਜਨੀ ਤੂੰ ਲੋਕਾਂ ਦੇ ਕੰਟੈਂਟ ਚੋਰੀ ਕਰ ਲਿਆ ਕਰ। ਮੈਂ ਕਿਹਾ ਨਹੀਂ, ਚੋਰੀ ਵਾਲਾ ਕੋਈ ਕੰਮ ਨਹੀਂ ਹੈਗਾ ਸਾਡੇ। ਸਾਡੇ ਮਾਲਕ ਨੇ ਸੱਚੀ, ਸਾਡੇ ਹੈਪੀ ਸਰ, ਕੁਲਜੀਤ ਸਿੰਘ ਹੈਪੀ, ਬਹੁਤ ਰਿਸਪੈਕਟ ਨਾਲ।
ਓ ਮਾਈ ਗੋਡ।
ਨਹੀਂ ਨਹੀਂ, ਉਹ ਸਰ ਸਾਡੇ ਬਹੁਤ ਵਿਚਾਰੇ ਮੈਨੂੰ ਕਹਿੰਦੇ ਆ ਰੋਜ਼, ਰਜਨੀ ਤੂੰ ਸਾਡੀ ਸਾਰੀਆਂ ਵੀਡੀਓ ਪਾ ਕੇ ਬਣਾਈ ਜਾਇਆ ਕਰ, ਤੂੰ ਇੱਥੋਂ ਕੱਪੜੇ ਪਾ ਪਾ ਕੇ ਵੀਡੀਓ ਬਣਾਈ ਜਾਇਆ ਕਰ, ਤੂੰ ਚੜ੍ਹ ਜੇ, ਮੈਨੂੰ ਬਹੁਤ ਖੁਸ਼ੀ ਹੋਏਗੀ, ਕਹਿੰਦੇ।
ਅੱਛਾ।
ਹਾਂ, thanks ਆ ਉਹਨਾਂ ਨੂੰ। ਉਹ ਪਤਾ ਨਹੀਂ ਮੈਨੂੰ ਬਲੌਗ ਦੇਖਦੇ ਕਿ ਨਹੀਂ, ਟੈਗ ਮੈਨੂੰ ਰੋਜ਼ ਫੋਟੋ ਫੇਸਬੁੱਕ ਤੇ ਕਰਦੇ ਆ।
ਪ੍ਰਮੋਸ਼ਨ ਕਰਿਆ ਕਰੋ ਤੁਸੀਂ ਸਾਡੇ ਚੈਨਲ ਦੀ।
ਨਹੀਂ, ਬਟ ਸਰ ਵਿਚਾਰੇ ਮੈਨੂੰ ਬਹੁਤ ਕਹਿੰਦੇ ਆ, ਸਹੀ ਗੱਲ।
ਚਲੋ, ਹੁਣ ਆਪਾਂ ਤੁਹਾਨੂੰ ਮਿਲਦੇ ਆ ਘਰੇ ਜਾ ਕੇ।
ਓਕੇ ਬਾਏ, ਲੱਸੀ ਪੀ ਲਈਏ ਅਸੀਂ।
ਲੱਸੀ ਪੀ ਲਈਏ। ਲੋ ਜੀ, ਆਪਾਂ ਪਹੁੰਚ ਗਏ ਸੀ ਘਰ। ਟਾਈਮ ਹੋ ਗਿਆ ਰਾਤ ਦੇ 10:15। ਹੁਣ ਰੋਟੀ ਪਾਣੀ ਖਾਈਏ। ਇੱਧਰ ਤਾਂ ਹਜੇ ਭੁਜੀਆ ਚੱਲਦਾ ਪਿਆ, ਪਿਆਜ਼ ਟਮਾਟਰ ਵਾਲਾ। ਪਿਆਜ਼ ਟਮਾਟਰ ਵਾਲਾ ਵਿੱਚ ਹਰੀਆਂ ਮਿਰਚਾਂ ਪਾ ਕੇ ਮੈਂ ਖਾ ਲਿਆ ਥੋੜਾ ਜਿਹਾ, ਵੈਸੇ ਮੈਨੂੰ ਪਤਾ ਹੀ ਸੀ। ਜੇ ਹੁਣ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਚੰਗਾ ਜੀ, ਹੁਣ ਆਪਾਂ ਮਿਲਦੇ ਆ
ਅਗਲੀ ਵਾਰੀ।
ਅਗਲੀ ਵਾਰੀ। ਚੰਗਾ ਜੀ, ਬਾਏ ਬਾਏ।